ਪੁਲਿਸ ਪ੍ਰਸ਼ਾਸਨ ਵਿੱਚ ਸਭ ਕੁਝ ਠੀਕ ਨਹੀਂ ਹੈ, ਇਹਦੇ ਸਬੂਤ ਹਾਲ ਹੀ ਦੇ ਵਿੱਚ ਹੋਈਆਂ ਦੋ ਘਟਨਾਵਾਂ ਤੋਂ ਮਿਲਦੇ ਨੇ। ਇੱਕ ਹਰਿਆਣੇ ਨਾਲ ਤਾਲੁਕ ਰੱਖਦੀ ਹੈ, ਇੱਕ ਪੰਜਾਬ ਨਾਲ ਤਾਲੁਕ ਰੱਖਦੀ ਹੈ ਔਰ ਦੋਵੇਂ ਸੰਗੀਨ ਨੇ। ਇੱਕ ਪਾਸੇ ਹਰਿਆਣੇ ਵਿੱਚ ਆਈਪੀਐਸ ਆਫੀਸਰ ਦਾ ਸੁਸਾਈਡ ਔਰ ਦੂਸਰੇ ਪਾਸੇ ਜਲੰਧਰ ਦੇ ਵਿੱਚ ਇੱਕ SHO ਦੇ ਉੱਤੇ ਘਿਨਾਉਣੇ ਇਲਜ਼ਾਮ ਲੱਗਣੇ, ਬਲਾਤਕਾਰ ਤੱਕ ਦੇ ਇਲਜ਼ਾਮ ਲੱਗਣੇ। ਗੱਲਬਾਤ ਕਰਾਂਗੇ ਇਸੇ ਚੀਜ਼ ਨੂੰ ਲੈ ਕੇ, ਸਾਡੇ ਨਾਲ ਸਰਦਾਰ ਭੁਪਿੰਦਰ ਸਿੰਘ ਗੋਤਰਾ ਹੁਣੀ ਮੌਜੂਦ ਨੇ। ਗੋਤਰਾ ਸਾਹਿਬ, ਸਮਾਂ ਦਿੱਤਾ ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਗੋਤਰਾ ਸਾਹਿਬ, ਪੁਲਿਸ ਪ੍ਰਸ਼ਾਸਨ ਨੂੰ ਲੈ ਕੇ ਬੜੀ ਵਾਰ ਗੱਲ ਕਰ ਰਹੇ ਹਾਂ ਆਪਾਂ, ਪਰ ਐਤਕੀ ਤਾਂ ਮੈਨੂੰ ਲੱਗਦਾ ਹੱਦ ਹੋ ਗਈ ਹੈ। ਪਹਿਲਾਂ ਗੱਲ ਕਰਦੇ ਹਾਂ ਹਰਿਆਣੇ ਦੀ। ਇੱਕ ਆਈਪੀਐਸ ਆਫੀਸਰ ਆਪਣੇ ਆਪ ਨੂੰ ਮਾਰ ਦਿੰਦੇ ਨੇ, ਆਤਮ ਹੱਤਿਆ ਕਰ ਦਿੰਦੇ ਨੇ, ਉਹਨਾਂ ਦੀ ਬੇਟੀ ਨੂੰ ਲਾਸ਼ ਮਿਲਦੀ ਹੈ ਔਰ ਹਰਿਆਣੇ ਦੇ ਡੀਜੀਪੀ ਦੇ ਉੱਤੇ ਹੁਣ ਤਲਵਾਰ ਲਟਕੀ ਪਈ ਹੈ। ਇਹ ਪੂਰਾ ਮੈਟਰ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਮੈਟਰ ਬਹੁਤ ਗੰਭੀਰ ਮੈਟਰ ਹੈ ਜੀ, ਕੋਈ ਛੋਟਾ ਜਿਹਾ ਮੈਟਰ ਨਹੀਂ ਹੈਗਾ। ਇੱਕ ਏਡੀਜੀਪੀ ਰੈਂਕ ਵੀ ਇੱਕ ਹਿਸਾਬ ਦਾ ਇਕੁਇਵਲੈਂਟ ਰੈਂਕ ਹੀ ਹੈ ਬਰਾਬਰ ਉਹਦੇ, ਕੋਈ ਇਹ ਆਪਾਂ ਰੈਂਕ ਛੋਟਾ ਜਿਹਾ ਨਹੀਂ ਕਹਿ ਸਕਦੇ। ਤੇ ਮੇਰੀ ਮੇਰੇ ਖਿਆਲ ਉਮਰ ਉਣਾਨਵੇਂ ਚੱਲ ਰਹੀ ਹੈ। ਮੇਰੀ ਏਜ ਦੇ ਮੁਤਾਬਕ ਮੈਂ ਹਜੇ ਤੱਕ ਆਪਣੀ ਏਜ ਜਦੋਂ ਦੀ ਹੋਸ਼ ਸੰਭਾਲੀ ਹੈ, ਮੈਂ ਕੋਈ ਐਡਾ ਵੱਡਾ ਸੀਨੀਅਰ ਅਫਸਰ ਸੁਸਾਈਡ ਕਰਦਾ ਨਹੀਂ ਵੇਖਿਆ। ਇਹ ਤੇ ਮੰਨ ਲਿਆ ਕੋਈ ਮਹਿਕਮਾ ਛੱਡ ਕੇ ਚਲਾ ਗਿਆ, ਕਿਸੇ ਨੇ ਅਸਤੀਫਾ ਦੇਤਾ, ਮਹਿਕਮਾ 'ਚ ਉਹ ਰਿਜ਼ਾਈਨ ਦੇਤਾ, ਉਹ ਚਲਾ ਗਿਆ, ਪਰ ਇਹੋ ਜਿਹਾ ਕੰਮ ਨਹੀਂ ਹੋਇਆ। ਔਰ ਇਹੋ ਜਿਹਾ ਕੰਮ ਹੋਣ ਦਾ ਤੁਸੀਂ ਇੱਕ ਸੋਚੋ, ਇੱਕ ਐਡਾ ਵੱਡਾ ਸੀਨੀਅਰ ਅਫਸਰ ਹੋਵੇ ਔਰ ਉਹਨੇ ਸੁਸਾਈਡ ਕਰਨਾ ਕੋਈ ਛੋਟੀ ਜਿਹੀ ਗੱਲ ਨਹੀਂ। ਕਿੰਨਾ ਕੁ ਉਸ ਅਫਸਰ ਨੂੰ ਡੀਜੀਪੀ ਨੇ ਔਰ ਉਸ ਦੇ ਜਿਹੜੇ ਨਾਲ ਦੇ ਅਫਸਰ, ਨੌ ਅਫਸਰਾਂ ਦਾ ਉਹਨੇ ਸੁਸਾਈਡ ਨੋਟ ਦੇ ਵਿੱਚ ਨਾਂ ਲਿਖਿਆ ਔਰ ਕੁਝ ਆਈ ਅਫਸਰਾਂ ਦਾ ਵੀ ਨਾਂ ਲਿਖਿਆ। ਮੇਨ ਤੇ ਆਪਾਂ ਡੀਜੀਪੀ ਕਹਿ ਰਹੇ ਆ ਵੀ ਡੀਜੀਪੀ ਔਰ ਇੱਕ ਐਸਪੀ ਜਿਹੜਾ, ਉਹਨਾਂ ਦਾ ਨਾਂ ਉਹਨੇ ਮੇਨ ਇਨਵੋਲਵ ਕੀਤੇ ਨੇ। ਉਹਨਾਂ ਨੇ ਇੰਨਾ ਕੁ ਹਰਾਸ ਕੀਤਾ ਉਹਨੂੰ, ਉਹਦੇ ਕੋਲ ਸਰਕਾਰੀ ਗੱਡੀ ਤੱਕ ਨਹੀਂ, ਸਰਕਾਰੀ ਕੁਆਟਰ ਤੱਕ ਨਹੀਂ, ਈਵਨ ਕਿ ਗਨਮੈਨ ਵੀ ਇੱਕ ਕਿ ਦੋ ਦਿੱਤਾ ਉਹਨੂੰ। ਇੰਨਾ
ਨਹੀਂ, ਇਹ ਤਾਂ ਪ੍ਰੋਟੋਕਾਲ ਹੁੰਦਾ ਨਾ, ਮੈਨੂੰ ਲੱਗਦਾ ਆਈਪੀਐਸ ਦੇ ਕੋਲ ਸਰਕਾਰੀ ਗੱਡੀ, ਉਹਦਾ ਘਰ ਜਿਹੜਾ ਕੁਆਟਰ ਹੁੰਦਾ, ਉਹ ਹੁੰਦਾ ਹੀ ਹੁੰਦਾ।
ਜੋ ਦੱਸਿਆ ਉਹਨਾਂ ਨੇ ਉਹ ਦੱਸ ਰਿਹਾ ਮੈਂ ਵੀ ਇਹ ਸਾਰਾ ਕੁਝ ਹੁੰਦਾ ਹੈ, ਪਰ ਉਹਨੂੰ ਦਿੱਤਾ ਨਹੀਂ। ਇਸ ਚੀਜ਼ ਤੋਂ ਬੜਾ ਪਰੇਸ਼ਾਨ ਹੋਇਆ, ਇੰਨਾ ਕੁ ਹਰਾਸ ਹੋਇਆ, ਈਵਨ ਕਿ ਉਹਨੂੰ ਜਾਤੀ ਸੂਚਕ ਅੰਕ ਇੰਨੇ ਕੁ ਮਾੜੇ ਕਹਿਣੇ, ਕਿਉਂਕਿ ਉਹ ਐਸਸੀ ਕਾਸਟ ਨੂੰ ਬਿਲੋਂਗ ਕਰਦਾ ਸੀ, ਇੰਨੇ ਕੁ ਮਾੜੇ ਕਹਿਣੇ ਕਿ ਉਹਨੂੰ ਇੱਥੋਂ ਤੱਕ ਦਾ ਜਿਹੜਾ ਉਹ ਸਟੈਪ ਲੈਣਾ ਪਿਆ। ਫਿਰ ਸਾਡੇ ਜ਼ੋਰ ਜਿੰਨੇ ਕੋ ਅਫਸਰ ਕਰਦੇ ਹੁੰਦੇ ਵੀ ਜ਼ੋਰ ਲਾਇਆ ਜਾਵੇ ਐਫ ਆਈ ਆਰ ਦਰਜ ਨਾ ਹੀ ਕੀਤੀ ਜਾਵੇ, ਪਰ ਡੀਜੀਪੀ ਨੂੰ ਬਚਾ ਲਿਆ ਜਾਵੇ। ਪਰ ਉਹਨਾਂ ਦੀ ਵਾਈਫ ਵੀ ਇੱਕ ਸੀਨੀਅਰ ਆਈਏਐਸ ਅਫਸਰ ਸੀ ਔਰ ਉਹਨਾਂ ਨੇ ਆਪਣੀ ਪੂਰੀ ਕੋਸ਼ਿਸ਼ ਕਰਕੇ ਜੋ ਅਸਲੀਅਤ ਹੈ, ਅਸੀਂ ਇਹ ਨਹੀਂ ਕਹਿੰਦੇ ਵੀ ਧੱਕਾ ਹੋਇਆ, ਜੋ ਅਸਲੀਅਤ ਅਸਲੀਅਤ ਮੰਗਦੇ ਅਸੀਂ ਅਸੀਂ ਇਨਸਾਫ ਮੰਗਦੇ ਆ, ਉਸ ਇਨਸਾਫ ਦੀ ਬਣਾ ਤੇ ਉਹਨਾਂ ਨੇ ਐਫ ਆਈ ਆਰ ਦਰਜ ਕਰਾਈ, ਜਿਹਦੀ ਕਿ ਮੈਂ ਕਾਪੀ ਤੁਹਾਨੂੰ ਦਿੱਤੀ ਹੈ, ਮੇਰੇ ਕੋਲ ਲੈ ਵੀ ਸਕਦੇ ਹੋ। ਉਹ ਐਫ ਆਈ ਆਰ ਗਲਤ ਨਹੀਂ ਕਰਾਈ, ਉਹ ਐਫ ਆਈ ਆਰ ਸਿਰਫ ਉਹਨਾਂ ਦੇ ਸੁਸਾਈਡ ਨੋਟ ਤੇ ਹੀ ਕਰਾਈ ਗਈ ਹੈ।
ਨਹੀਂ, ਐਫ ਆਈ ਆਰ ਦੇ ਵਿੱਚ ਵੈਸੇ ਕੀ ਕੁਝ ਲਿਖਾਇਆ ਗਿਆ, ਆਪਾਂ ਇੱਥੇ ਵੀ ਗੌਰ ਕਰੀਏ ਇੱਕ।
ਐਫ ਆਈ ਆਰ ਦੇ ਵਿੱਚ ਇਹੋ ਕੁਝ ਲਗਾਇਆ ਕਿ ਵੀ ਮੈਂਟਲੀ ਮੈਨੂੰ ਇੰਨਾ ਕੁ ਹਰਾਸ ਕੀਤਾ, ਮੈਂ ਛੋਟੀ ਜਿਹੀ ਗੱਲ, ਕਿਉਂਕਿ ਐਫ ਆਈ ਆਰ ਸੱਤ ਅੱਠ ਨੌ ਵਜੇ, ਮਤਲਬ ਮੈਂਟਲੀ ਇੰਨਾ ਕੁ ਹਰਾਸ ਕੀਤਾ ਵੀ ਜਿਹਦੇ ਕਰਕੇ ਮੈਨੂੰ ਸੁਸਾਈਡ ਕਰਨਾ ਪਿਆ।
ਮੰਦੀਆਂ ਚੰਗੀਆਂ ਗੱਲਾਂ ਬੋਲਣੀਆਂ, ਜਾਤੀ ਸੂਚਕ ਅੰਕ ਤੇ ਗਲਤ ਬੋਲਣਾ, ਜਿਹੜਾ ਕੋਈ ਅਫਸਰ ਕਈ ਵਾਰੀ ਨਹੀਂ ਬਰਦਾਸ਼ਤ ਕਰ ਸਕਿਆ ਔਰ ਉਸ ਅਫਸਰ ਨੇ ਹਾਰ ਕੇ ਉਹਨੂੰ ਸੁਸਾਈਡ ਕਰਨਾ ਹੀ ਬਿਹਤਰ ਸਮਝਿਆ, ਕਿਉਂਕਿ ਇਹੋ ਜਿਹੀਆਂ ਗੱਲਾਂ ਦਾ ਜਿਹੜਾ ਪੰਜਾਬ ਦੇ ਵਿੱਚ ਵੀ ਹਾਲ ਮਾੜਾ ਹੋਇਆ ਪਿਆ। ਉਹ ਤੇ ਮੈਂ ਗੱਲ ਤੁਹਾਨੂੰ ਉੱਥੇ ਦੀ ਦੱਸ ਦਿੰਦਾ। ਹੁਣ ਆ ਜਾਂਦੇ ਅਸੀਂ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਤੁਸੀਂ ਦੇਖਿਆ ਹੋਣਾ ਪਿਛਲੇ ਦਹਾਕੇ ਦੇ ਵਿੱਚ ਕਿੰਨੇ ਸਾਡੇ ਪੁਲਿਸ ਮੁਲਾਜ਼ਮ ਸੁਸਾਈਡ ਕਰਦੇ ਪਏ ਨੇ, ਔਰ ਉਹ ਗੱਲ ਨੂੰ ਇੱਥੇ ਕੁ ਦੱਬ ਦਿੱਤਾ ਜਾਂਦਾ ਹੈ ਵੀ ਕੋਈ ਗੱਲ ਨਹੀਂ ਜੀ, ਤੁਹਾਨੂੰ ਜਿਹੜੇ ਮਹਿਕਮੇ ਦੇ ਲਾਭ ਦੇ ਦਾਂਗਾ ਜੀ, ਤੁਸੀਂ ਰੌਲਾ ਨਾ ਪਾਓ ਜੀ, ਸੰਸਕਾਰ ਕਰ ਦਿਓ ਜੀ, ਬਸ ਇੱਥੇ ਤੱਕ, ਇਸੇ ਤੱਕ ਗੱਲ ਦੱਬ ਦਿੱਤੀ ਜਾਂਦੀ ਹੈ। ਹੁਣ ਮੈਂ ਇਹ ਆਵਾਜ਼ ਇਸ ਕਰਕੇ ਉਠਾਉਣਾ ਚਾਹੁੰਦਾ ਕਿ ਸਾਡੇ ਡਿਸਮਿਸ ਹੋਏ ਮੁਲਾਜ਼ਮ ਜਾਂ ਮੁਲਾਜ਼ਮਾਂ ਨਾਲ ਧੱਕਾ ਹੋਇਆ ਮੁਲਾਜ਼ਮ, ਇਹਦਾ ਮਤਲਬ ਇਹ ਹੈ ਕਿ ਸਾਡੀ ਵੀ ਸੁਣਵਾਈ ਡੀਜੀਪੀ ਸਾਹਿਬ ਨਹੀਂ ਕਰਦੇ ਪਏ। ਇਹਦਾ ਮਤਲਬ ਇਹ ਹੈ ਕੱਲ ਨੂੰ ਸਾਡਾ ਕੋਈ ਮੁਲਾਜ਼ਮ ਕੋਈ ਮਿਸ ਹੈਪਨਿੰਗ ਕਰ ਜਾਂਦਾ, ਉਸ ਦਾ ਜ਼ਿੰਮੇਵਾਰ ਫਿਰ ਉਸ ਉਸ ਬੰਦੇ ਦੀ ਸੁਸਾਈਡ ਦਾ ਜਾਂ ਕੁਛ ਮਿਸ ਹੈਪਨਿੰਗ ਦਾ ਜ਼ਿੰਮੇਵਾਰ ਫਿਰ ਡੀਜੀਪੀ ਸਾਹਿਬ ਹੀ ਹੋਣਗੇ ਜਾਂ ਉਸ ਇਲਾਕੇ ਦਾ ਜਿਹੜੇ ਮੌਕੇ ਦੇ ਐਸਐਸਪੀ ਹੋਣਗੇ। ਮੈਂ ਤੇ ਇਹ ਗੱਲ ਕਰਦਾ, ਮੇਰੀ ਹੱਥ ਜੋੜ ਕੇ ਬੇਨਤੀ ਹੈ ਡੀਜੀਪੀ ਸਾਹਿਬ ਨੂੰ, ਐਸਐਸਪੀ ਸਾਹਿਬ ਇਲਾਕੇ ਦੇ ਪੈਂਦੇ ਹੋਣ, ਕਿ ਇਹੋ ਜਿਹੀਆਂ ਘਟਨਾਵਾਂ ਪੰਜਾਬ 'ਚ ਹੋਣ ਤੋਂ ਬਚਾਇਆ ਜਾਵੇ। ਅੱਗੋਂ ਛੋਟੇ ਮੋਟੇ ਕਾਰਨਾਂ ਕਰਕੇ ਡਿਸਮਿਸ ਮੁਲਾਜ਼ਮ ਨੇ, ਮੈਂ ਇਹ ਨਹੀਂ ਗੱਲ ਕਹਿੰਦਾ ਕਿ ਬਹੁਤ ਕ੍ਰਿਮੀਨਲ ਕੇਸਾਂ ਦੇ ਵਿੱਚ ਜੇ ਸੀਨੀਅਰ ਅਫਸਰ ਨੌਕਰੀਆਂ ਕਰ ਸਕਦੇ ਨੇ ਤੇ ਕਿਸੇ ਦੇ ਐਫ ਆਈ ਆਰ ਦਰਜ ਹੋਈ ਉਹ ਵੀ ਨੌਕਰੀ ਕਰ ਸਕਦਾ। ਉਹ ਜੇ ਵੀਹ ਸਾਲ ਪਲੱਸ ਨੌਕਰੀ, ਉਹਨਾਂ ਨੂੰ ਤੁਸੀਂ ਪੈਨਸ਼ਨ ਦੇ ਦਿਓ। ਮੈਂ ਗੱਲ ਕਰਦਾ ਬੰਦੇ ਬਰੀ ਹੋਏ ਤੁਸੀਂ ਬਹਾਲ ਕਰੋ। ਮੈਂ ਜੇ ਕੋਈ ਛੋਟੀ ਮੋਟੀ ਐਬਸੈਂਟ ਤੇ ਬਹਾਲ ਕਰੋ। ਮੈਂ ਪਰਸੋਂ ਜੋ ਸੀਪੀ ਸਾਹਿਬ ਜਲੰਧਰ ਨੂੰ ਮਿਲਿਆ, ਉਹਨਾਂ ਨੇ ਮੈਨੂੰ ਇੱਕੋ ਗੱਲ ਕਹੀ ਵੀ ਜਿਹੜੇ ਵੀ ਕੇਸ ਹੈ ਮੈਨੂੰ ਬਣਾ ਕੇ ਲਿਸਟ ਦਿਓ, ਮੈਂ ਦੇ ਰਿਹਾ ਉਹਨਾਂ ਕੋਲੋਂ।
ਅੱਛਾ।
ਉਹਨਾਂ ਨੇ ਮੰਗੀ ਵੀ ਮੈਂ ਇਹਨਾਂ ਨੂੰ ਬਹਾਲ ਕਰਦੇ ਹਾਂ, ਕਿਉਂਕਿ ਥਾਣਿਆਂ ਨੂੰ ਇਸ ਵੇਲੇ ਫੋਰਸ ਦੀ ਲੋੜ ਹੈ ਔਰ ਜਿੰਨੀ ਫੋਰਸ ਸਾਡੇ ਕੋਲ ਇਸ ਵੇਲੇ ਕੋਈ ਚਾਰ ਸੌ ਸਾਢੇ ਤਿੰਨ ਸੌ ਦੇ ਕਰੀਬ ਬੰਦਾ ਹੈ, ਜਿਹੜੇ ਕਿ ਛੋਟੇ ਮੋਟੇ ਕੇਸਾਂ 'ਚ ਐਬਸੈਂਟ ਨੇ ਔਰ ਟ੍ਰੇਨਡ ਪੁਲਿਸ ਅਫਸਰ ਨੇ। ਜੇ ਇਹ ਟ੍ਰੇਨਡ ਪੁਲਿਸ ਅਫਸਰ ਮਾੜੀ ਲਾਈਨ ਤੇ ਕਿਤੇ ਪੈ ਗਏ ਨਾ ਤੇ ਮੁੜ ਕੇ ਸੰਭਾਲਣੇ ਇਹਨਾਂ ਨੂੰ ਔਖੇ ਹੋ ਜਾਂਦੇ ਨੇ, ਕਿਉਂਕਿ ਇਹਨਾਂ ਨੂੰ ਡਿਪਾਰਟਮੈਂਟ ਦੇ ਹਰ ਵੀਕ ਪੁਆਇੰਟ ਦਾ ਪਤਾ, ਹਰ ਹਰ ਇੱਕ ਪੁਆਇੰਟ ਦਾ ਪਤਾ ਹੁੰਦਾ। ਤੇ ਮੈਂ ਬੇਨਤੀ ਕਰਦਾ ਡੀਜੀਪੀ ਸਾਹਿਬ ਨੂੰ ਕਿ ਇੱਥੇ ਤੱਕ ਫੋਰਸ ਨੂੰ ਨਾ ਆਉਣ ਦਈਏ ਆਪਾਂ। ਜੇ ਤੁਹਾਡਾ ਬਣੀ ਗੱਲਬਾਤ ਸਾਰਾ ਕੁਝ ਬਣਿਆ, ਤੁਹਾਡਾ ਵਕਾਰ ਤੇ ਬਣੇ ਰਹਿਣ ਦਈਏ। ਤੁਸੀਂ ਆਪਣਾ ਇਸ ਹਿਸਾਬ ਨਾਲ ਕਰੋ ਕਿ ਇਹਨਾਂ ਨੂੰ ਬਹਾਲ ਕਰੋ, ਫੋਰਸ ਦੀ ਲੋੜ ਹੈ, ਇਹਨਾਂ ਨੂੰ ਡਿਊਟੀ ਤੇ ਲਿਆਂਦਾ ਜਾਵੇ। ਅਗਲੀ ਸਜ਼ਾ ਜਿਹੜੀ ਬਣਦੀ ਹੋਈ ਕੋਈ ਤੁਸੀਂ ਬਾਅਦ ਦੀ ਗੱਲ ਹੈ, ਜੇ ਕੋਈ ਬਣਦੀ ਕੋਈ ਮਤਲਬ ਉਹਨਾਂ ਨੂੰ ਨੌਕਰੀ ਕੱਟ ਲਓ ਉਹਨਾਂ ਦੀ, ਉਹਨਾਂ ਨੂੰ ਜਬਰੀ ਪੈਨਸ਼ਨ ਦੇ ਦਿਓ, ਪਰ ਇੰਨਾ ਧੱਕਾ ਪੁਲਿਸ ਨਾਲ ਨਾ ਕਰੋ ਕਿ ਪੁਲਿਸ ਨੂੰ ਇੱਥੇ ਤੱਕ ਆਉਣਾ ਪਏ। ਕਿੰਨੇ ਸਾਡੇ ਮੁਲਾਜ਼ਮ, ਕਿੰਨੇ ਥਾਣੇਦਾਰ, ਕਿੰਨੇ ਅਫਸਰ ਸਾਡੇ ਸੁਸਾਈਡ ਕਰਦੇ ਨੇ। ਜੇ ਦੇਖਿਆ ਜਾਵੇ ਜਨਤਾ ਸਾਰੀ ਆਪਣੇ ਸੀਨੀਅਰ ਅਫਸਰਾਂ ਤੋਂ ਤੰਗ, ਘਰੋਂ ਤੰਗ ਹੋ ਕੇ ਕੋਈ ਨਹੀਂ ਕਰਦਾ ਸੁਸਾਈਡ। ਮੈਂ ਤੁਹਾਨੂੰ ਪਹਿਲਾਂ ਗੱਲ ਦਾ, ਜਦੋਂ ਵੀ ਬੰਦਾ ਤੰਗ ਹੈ ਅਫਸਰਾਂ ਤੋਂ, ਮੈਂ ਤੇ ਗੱਲ ਡਿਊਟੀ ਅੱਠ ਘੰਟੇ ਕਰ ਲਓ, ਅੱਠ ਅੱਠ ਘੰਟੇ ਕਰ ਲਓ, ਕੋਈ ਗੱਲ ਨਹੀਂ। ਮੈਂ ਕਹਿੰਦਾ ਡਿਊਟੀ ਅੱਠ ਅੱਠ ਘੰਟੇ ਕਰ ਲਓ, ਅੱਧੇ ਬੰਦੇ ਵੈਸੇ ਬਚ ਜਾਣਗੇ।
ਇਹਨਾਂ ਚੀਜ਼ਾਂ ਦਾ ਧਿਆਨ ਦਿੱਤਾ ਜਾਵੇ।
ਬੋਤਰਾ ਸਾਹਿਬ, ਪ੍ਰੈਸ਼ਰ ਹੁੰਦਾ ਕਿਉਂਕਿ ਤੁਸੀਂ ਪੁਲਿਸ ਦੇ ਵਿੱਚ ਰਹੇ ਹੋ, ਤੁਸੀਂ ਬਿਹਤਰ ਸਮਝਦੇ ਹੋ ਕਿਸ ਤਰ੍ਹਾਂ ਦਾ ਪ੍ਰੈਸ਼ਰ ਹੁੰਦਾ, ਕਿੰਨਾ ਪ੍ਰੈਸ਼ਰ ਹੁੰਦਾ, ਕੀ ਲੈਵਲ ਆਫ ਪ੍ਰੈਸ਼ਰ ਹੁੰਦਾ?
ਮੈਂ ਕਹਿੰਦਾ ਜੀ ਇੰਨਾ ਕੁ ਪ੍ਰੈਸ਼ਰ ਏ ਕਿ ਬੰਦਾ ਸਵੇਰੇ ਪੰਜ ਵਜੇ ਡਿਊਟੀ ਤੇ ਆਇਆ, ਸ਼ਾਮ ਦਸ ਗਿਆਰਾਂ ਵਜੇ ਤੱਕ ਉਹਨੇ ਡਿਊਟੀ ਕਰਨੀ ਹੈ। ਉਹ ਡਿਊਟੀ ਵੀ ਕਦੀ ਕਿਤੇ ਲਾਤੀ, ਕਦੀ ਕਿਤੇ। ਡਿਊਟੀ ਕਰਨ ਤੋਂ ਬਾਅਦ ਸਵੇਰੇ ਕਹਿੰਦੇ ਜੀ ਪੰਜ ਵਜੇ ਹੁਣ ਹਾਈ ਕੋਰਟ ਜਾਣਾ, ਚਾਰ ਵਜੇ ਚੱਲਣਾ ਜੀ ਹਾਈ ਕੋਰਟ ਤੁਹਾਡੀ ਜੀ, ਉੱਥੇ ਤਰੀਕ ਹੈ ਜੀ, ਉੱਥੇ ਜਾਣਾ, ਉੱਥੇ ਮਿਸਲ ਲੈ ਕੇ ਜਾਣਾ। ਸਵੇਰੇ ਚਾਰ, ਹਿਸਾਬ ਲਾ ਲਓ ਵੀ ਜਿਹੜਾ ਪੰਜ ਵਜੇ ਦਾ ਸਵੇਰ ਦਾ ਚਾਰ ਵਜੇ ਦਾ ਉੱਠਿਆ ਤੇ ਰਾਤ ਗਿਆਰਾਂ ਬਾਰਾਂ ਵਜੇ ਡਿਊਟੀ ਤੋਂ ਫਰੀ ਤੇ ਸਵੇਰੇ ਚਾਰ ਵਜੇ ਫੇਰ ਜਾਊਗਾ, ਨੀਂਦ ਕਿਹੜੇ ਵੇਲੇ ਆਊਗਾ? ਉਹ ਨੇਚਰ ਦੀ ਗੱਲ ਹੈ ਵੀ ਮੈਂਟਲੀ ਅਪਸੈਟ ਹੀ ਬੰਦਾ ਹੋਊਗਾ। ਫਿਰ ਇਹੋ ਜਿਹੇ ਪਰੇਸ਼ਾਨ ਹੋ ਜਾਂਦੇ ਨੇ ਬੰਦੇ, ਅਗਲੇ ਰਿਜ਼ਾਈਨ ਲਿਖ ਕੇ ਦਿੰਦੇ ਭਾਈ ਨੌਕਰੀ ਨਹੀਂ ਕਰਨੀ। ਪਹਿਲਾਂ ਦੇਖੋ ਕਿੰਨੀ ਪੁਲਿਸ ਦੀ ਦਹਿਸ਼ਤ ਹੁੰਦੀ ਕਹਿ ਦਈਏ, ਜਾਂ ਪੁਲਿਸ ਦਾ ਲੋਕੀ ਮਾਣ ਸਤਿਕਾਰ ਕਰਦੇ ਸੀ। ਚਾਰ ਪਿੰਡਾਂ ਦੇ ਵਿੱਚ ਕੋਈ ਸਾਈਕਲ ਤੇ ਸਿਪਾਹੀ ਵੀ ਲੰਘ ਜਾਣਾ ਨਾ, ਤੇ ਪਿੰਡਾਂ ਵਾਲੇ ਖੜ ਕੇ ਦੇਖਦੇ ਵੀ ਯਾਰ ਪੁਲਿਸ ਵਾਲਾ ਯਾਰ ਸਿਪਾਹੀ ਅੱਜ ਪਤਾ ਨਹੀਂ ਕੀ ਗੱਲ, ਔਰ ਸਾਈਕਲ ਤੇ ਆਉਂਦਾ ਸੀ, ਨਾਲੇ ਪਿੱਛੇ ਉਹਨੇ ਡੰਡਾ ਟੰਗਿਆ ਹੁੰਦਾ ਸੀ। ਅੱਜ ਅੱਜ ਪੁਲਿਸ ਆ ਜਾਏ, ਕੋਈ ਵੇਖ ਕੇ ਪੁਲਿਸ ਨੂੰ ਕਹਿੰਦਾ ਕੋਈ ਨਹੀਂ ਯਾਰ ਲੰਘ ਲੈਂਦੇ, ਆ ਗਈ ਪੁਲਿਸ ਆ ਗਈ। ਪੁਲਿਸ ਨੂੰ ਸਤਿਕਾਰ ਦੇਣਾ ਸਾਡੀ ਜਨਤਾ ਦਾ ਫਰਜ਼ ਬਣਦਾ ਹੈ, ਪਰ ਸਤਿਕਾਰ ਤਾਂ ਹੀ ਦੇਣਗੇ ਜੇ ਉਹਨਾਂ ਨੂੰ ਇਨਸਾਫ ਵੀ ਮਿਲੇਗਾ। ਇਨਸਾਫ ਮਿਲੇਗਾ ਤਾਂ ਹੀ ਜੇ ਸੀਨੀਅਰ ਅਫਸਰ ਚਾਹਣਗੇ। ਸੀਨੀਅਰ ਅਫਸਰਾਂ ਨੂੰ ਮੈਂ ਬਾਰ-ਬਾਰ ਇੱਕੋ ਬੇਨਤੀ ਕਰਦਾ ਰਹਿਣਾ, ਜਦੋਂ ਵੀ ਮੇਰੀ ਇੰਟਰਵਿਊ ਹੁੰਦੀ ਮੈਂ ਕਹਿੰਦਾ ਇਹੋ ਬੇਨਤੀ ਕਰਦਾ ਕਿ ਮੁਲਾਜ਼ਮਾਂ ਨਾਲ ਧੱਕਾ ਨਾ ਹੋਵੇ, ਮੁਲਾਜ਼ਮਾਂ ਨਾਲ ਜੋ ਵੀ ਵਾਧਾ ਘਾਟਾ ਹੁੰਦਾ ਉਹਨਾਂ ਨੂੰ ਕੋਈ ਸਜ਼ਾ ਦੇ ਕੇ, ਪਰ ਉਹਨਾਂ ਨੂੰ ਡਿਊਟੀ ਤੇ ਰਹਿਣ ਦਿੱਤਾ ਜਾਵੇ। ਅੱਜ ਕੱਲ੍ਹ ਮਹਿੰਗਾਈ ਬੜੀ ਹੋ ਗਈ ਹੈ, ਜੇ ਇੱਕ ਬੰਦਾ ਤੁਸੀਂ ਮਹਿਕਮੇ 'ਚ ਡਿਊਟੀ ਤੋਂ ਕੱਢਦੇ ਹੋ ਨਾ ਬਾਹਰ, ਉਹਦਾ ਪਰਿਵਾਰ ਸਾਰਾ ਨਿਸ਼ਕਣ ਖਰਾਬ ਹੋ ਜਾਂਦਾ ਹੈ, ਬੰਦੇ ਦੇ ਸਾਰੇ ਸਿਸਟਮ ਬੰਦ ਹੋ ਜਾਂਦੇ, ਬੈਂਕ ਡਿਫਾਲਟਰ ਬੰਦਾ ਹੋ ਜਾਂਦਾ ਕਿਉਂਕਿ ਘਰ ਲੋਨ ਤੇ, ਉਹਦੇ ਬੱਚਿਆਂ ਦੀ ਪੜ੍ਹਾਈ ਹੋ ਜਾਂਦੀ ਹੈ ਬੰਦ, ਕਿਉਂਕਿ ਫੀ ਕਿਰਾਏ ਮਹਿਕਮੇ ਦੀ ਤਨਖਾਹ ਨਾਲ ਫੀਸ ਦੇਣੀ ਹੈ, ਘਰ ਦਾ ਰੋਟੀ ਪਾਣੀ ਬੰਦ ਹੋ ਜਾਂਦਾ। ਫਿਰ ਸਾਡਾ ਡਿਪਾਰਟਮੈਂਟ ਤੇ ਪੁਲਿਸ ਦਾ ਇਹੋ ਜਿਹਾ ਡਿਪਾਰਟਮੈਂਟ ਹੈ, ਮੰਗਿਆ ਕੋਈ ਸੌ ਰੁਪਈਆ ਉਧਾਰਾ ਨਹੀਂ ਦਿੰਦਾ, ਅਗਲਾ ਸੋਚਦਾ ਵੀ ਵਾਪਸ ਕਿੱਥੋਂ ਲੈਣਾ ਜਿਹੜਾ ਡਿਸਮਿਸ ਹੋਇਆ ਬੰਦੇ ਤੋਂ। ਸੋ ਮੇਰੀ ਸਾਰਿਆਂ ਨੂੰ ਬੇਨਤੀ, ਮੈਂ ਬਾਰ-ਬਾਰ ਅਫਸਰਾਂ ਨੂੰ ਇਹੋ ਗੱਲ ਕਰਨਾ ਵੀ ਇਹੋ ਜਿਹੇ ਮਾੜੀ ਹਰਕਤਾਂ ਦਾ ਇਹਨਾਂ ਬੰਦਿਆਂ ਨੂੰ ਬਚਾ ਲਈਏ ਆਪਾਂ, ਤੇ ਤੁਹਾਡਾ ਵੀ ਅਕਸ ਬਣਿਆ ਰਹੇ, ਨਹੀਂ ਤੇ ਬਦਨਾਮ ਕੀ ਹੋਣਾ, ਸਾਡੇ ਸੀਨੀਅਰ ਅਫਸਰ ਬਦਨਾਮ ਹੋਣੇ। ਮੇਰੇ ਡੀਜੀਪੀ ਸਾਹਿਬ ਨੂੰ ਬਾਰ-ਬਾਰ ਹੱਥ ਜੋੜ ਕੇ ਇਹੋ ਬੇਨਤੀ ਕਰਦਾ ਕਿ ਜਿੰਨੇ ਵੀ ਡਿਸਮਿਸ ਬੰਦੇ ਉਹਨਾਂ ਨੂੰ ਬਹਾਲ ਕੀਤਾ ਜਾਵੇ, ਉਹਨਾਂ ਨੂੰ ਸਜ਼ਾ ਕੋਈ ਹੋਰ ਦਿੱਤੀ ਜਾਵੇ, ਏਦਾਂ ਨਾ ਖਰਾਬ ਕੀਤਾ ਜਾਵੇ। ਬੰਦਾ ਤੇ ਸੜਕਾਂ ਤੇ ਤੁਰੇ ਫਿਰਨ, ਕੱਲ੍ਹ ਨੂੰ ਕੋਈ ਗੱਲਬਾਤ ਹੋਏ, ਉਹ ਗੱਲ ਫਿਰ ਉਹੀ ਗੱਲ ਵੀ ਸੜਕਾਂ ਤੇ ਧਰਨਾ ਦਿਆਂਗੇ, ਟ੍ਰੈਫਿਕ ਜਾਮ ਹੋਊਗੀ, ਸਾਰਾ ਕੁਝ ਹੋਊਗਾ, ਗੱਲ ਫਿਰ ਇਹੋ ਗੱਲ ਇੱਥੇ ਨਿਬੜਨੀ, ਠੀਕ ਹੈ ਜਿਹਦਾ ਹੱਲ ਕਰ ਦੇਣੇ। ਤੇ ਬਿਹਤਰੀ ਇਸੇ ਜਗ੍ਹਾ ਵੀ ਆਪਾਂ ਇਹੋ ਜਿਹਾ ਕੰਮ ਕਰੀਏ ਕਿਉਂ, ਇੱਥੇ ਤੱਕ ਨੌਬਤ ਕਿਉਂ ਆਵੇ, ਇਹਨੂੰ ਹੱਲ ਕਰਾਇਆ ਜਾਵੇ।
ਬੋਤਰਾ ਸਾਹਿਬ, ਮੈਂ ਦੁਬਾਰਾ ਉਸ ਮੈਟਰ ਦੇ ਉੱਤੇ ਜੇ ਆਵਾਂ, ਇੱਕ ਇੱਕ ਦੋ ਚੀਜ਼ਾਂ ਜ਼ਰੂਰ ਤੁਹਾਡੇ ਤੋਂ ਪੁੱਛਣੀਆਂ ਚਾਹੁੰਦਾ ਜਿਹੜੀਆਂ ਲੀਗਲ ਨੇ। ਵਾਈਵ ਪੂਰਨ ਸਿੰਘ ਜਿਹੜਾ ਆਈਪੀਐਸ ਸੁਸਾਈਡ ਕਰਦਾ ਆ, ਕੀ ਉਸ ਨੂੰ ਇਸ ਕਰਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਕਿ ਉਹ ਐਸਸੀ ਸੀਗਾ, ਕਿ ਉਹ ਉਹਨੂੰ ਜਾਤੀ ਸੂਚਕ ਸ਼ਬਦ ਵੀ ਜਿਵੇਂ ਤੁਸੀਂ ਦੱਸਿਆ ਕਿ ਬੋਲੇ ਗਏ ਆ?
ਬਿਲਕੁਲ, ਓਨੈਸਟ ਔਰ ਜਾਤੀ ਸੂਚਕ ਸ਼ਬਦ ਕਰਕੇ ਜ਼ਿਆਦਾ ਉਹਨੂੰ ਹਰਾਸ ਕੀਤਾ ਗਿਆ। ਉਹਨੇ ਲਿਖਿਆ ਸੁਸਾਈਡ ਨੋਟ ਦੇ ਵਿੱਚ, ਤੁਸੀਂ ਪੜ੍ਹ ਵੀ ਸਕਦੇ ਆ। ਦੋ ਗੱਲਾਂ ਉਹਦੀਆਂ ਕੀਤੀਆਂ, ਓਨੈਸਟ ਸੀ, ਉਹਦੇ ਕੋਲ ਇੱਕ ਇੱਕ ਇੱਥੇ ਤੱਕ ਵੀ ਪਤਾ ਲੱਗਾ ਵੀ ਦੋ ਢਾਈ ਲੱਖ ਰੁਪਏ ਦੀ ਡਿਮਾਂਡ ਕਰਦੇ ਸੀ ਵੀ ਸਾਨੂੰ ਦੇ।
ਕਿਉਂ
ਉਹ ਕਹਿੰਦਾ ਵੀ ਮੈਂ ਨਹੀਂ, ਸਾਡੇ ਮਹਿਕਮੇ ਜੋ ਚੱਲਦਾ ਉਹਦੀ ਗੱਲ ਦੱਸਦਾ ਪਿਆ।
ਇਹ ਚੱਲਦਾ, ਇਹ ਚੱਲਦਾ ਇਹ ਚੀਜ਼ਾਂ ਇਹ?
ਮੈਂ ਕਿਹਾ ਜੀ ਸਾਰਾ ਕੁਝ ਚੱਲਦਾ, ਤਾਂ ਹੀ ਉਹ ਉਹਨੇ ਲਿਖਿਆ ਸੁਸਾਈਡ ਨੋਟ, ਤੁਸੀਂ ਪੜ੍ਹੋ ਉਹਦੇ ਵਿੱਚ ਸਾਰਾ ਕੁਝ ਲਿਖਿਆ ਉਹਨੇ, ਸੱਤ ਅੱਠ ਪੇਜ ਦਾ ਸੁਸਾਈਡ ਨੋਟ ਹੈ, ਕੋਈ ਛੋਟਾ ਜਿਹਾ ਨੋਟ।
ਸੀਨੀਅਰ ਅਧਿਕਾਰੀ ਪੈਸੇ ਮੰਗਦੇ ਆ ਜਿਹੜੇ ਹੇਠਲੇ ਅਧਿਕਾਰੀ?
ਜੋ ਉਹਨੇ ਲਿਖਿਆ ਉਹਦੇ ਕੋਲੋਂ ਮੰਗਦੇ ਹੋਣਗੇ ਤੇ ਤਾਂ ਹੀ ਉਹ ਸਾਰਾ ਹਰਾਸ ਕੀਤਾ ਉਹਨੂੰ ਇੰਨਾ ਕੁ।
ਇੰਨਾ ਹਰਾਸ ਕਰਨ ਕਰਕੇ ਬੰਦਾ ਨਹੀਂ ਬਰਦਾਸ਼ਤ ਕਰਿਆ, ਇੱਕ ਓਨੈਸਟ ਬੰਦਾ ਨਹੀਂ ਇਹ ਚੀਜ਼ਾਂ ਬਰਦਾਸ਼ਤ ਕਰਦਾ। ਉਹਨੇ ਲਾਸਟ ਇੱਕੋ ਹਥਿਆਰ ਸਮਝਿਆ ਕਿ ਸੁਸਾਈਡ ਕਰਨਾ, ਨਹੀਂ ਤੇ ਆਮ ਕਰਕੇ ਸੁਸਾਈਡ ਬੰਦੇ ਜਿੰਨੇ ਵੀ ਕਰਦੇ ਨਾ ਸਾਡੇ ਮਹਿਕਮੇ ਦੇ ਵਿੱਚ, ਲਾਸਟ ਵਿੱਚ ਮਗਰੋਂ ਇਹ ਕਾਰਵਾਈ ਪਾ ਦਿੰਦੇ ਜੀ ਉਹ ਰਿਵਾਲਵਰ ਸਾਫ਼ ਕਰਨ ਲੱਗਾ ਸੀ ਜਾਂ ਉਹ ਰਫਲ ਸਾਫ਼ ਕਰਨ ਲੱਗਾ ਜੀ ਉਹਦਾ ਚੱਲ ਹਾਂ ਮਿਸ ਵੈਰ।
ਮਿਸਫਾਇਰ ਹੋ ਗਿਆ।
ਉਹ ਕਾਰਨ ਇਹ ਹੁੰਦਾ ਕਿ ਫੈਮਿਲੀ ਨੂੰ ਮਗਰ ਬੈਨੀਫਿਟ ਮਿਲ ਜਾਣ। ਇਸ ਬੰਦੇ ਨੇ ਗੱਲਾਂ ਸਾਰੀਆਂ ਛੱਡ ਕੇ ਕੰਮ ਕੀਤਾ ਵੀ ਮੈਨੂੰ ਉਹ ਨਹੀਂ ਕੋਈ ਚਾਹੀਦਾ, ਮੈਨੂੰ ਇਨਸਾਫ ਚਾਹੀਦਾ। ਤੇ ਇਨਸਾਫ ਉਸੇ ਬੰਦੇ ਨੂੰ, ਬੰਦਾ ਉਹੋ ਜਿਹਾ ਕਰਦਾ ਜਿਹੜਾ ਇਨਸਾਫ ਮੰਗਣ ਵਾਲਾ ਓਨੈਸਟ ਬੰਦਾ ਹੋਏ, ਉਹੀ ਲਾਸਟ ਹਥਿਆਰ ਵਾਲਾ ਹੁੰਦਾ ਵੀ ਹੁਣ ਲਾਸਟ ਇਹੋ ਹਥਿਆਰ, ਹੋਰ ਕੋਈ ਨਹੀਂ ਰਹਿ ਗਿਆ।
ਅੱਛਾ ਗੋਤਰਾ ਸਾਹਿਬ, ਇਸ ਪੂਰੇ ਮੈਟਰ ਦੇ ਵਿੱਚ ਹੁਣ ਜਿੱਥੇ ਜਿਵੇਂ ਮੈਂ ਆਰਟੀਕਲ ਵੀ ਪੜ੍ਹ ਰਿਹਾ ਸੀ, ਉਹਦੇ ਵਿੱਚ ਨੌ ਆਈਪੀਐਸ ਆਫੀਸਰਸ ਉਹ ਨੇ ਜਿਹੜੇ ਔਨ ਡਿਊਟੀ ਨੇ, ਉਹਦੇ ਵਿੱਚੋਂ ਇੱਕ ਆਈਪੀਐਸ ਆਫੀਸਰ ਰਿਟਾਇਰਡ ਹੈ ਤੇ ਤਿੰਨ ਆਈਏਐਸ ਆਫੀਸਰਸ ਨੇ ਜਿਹੜੇ ਰਿਟਾਇਰਡ ਨੇ, ਇਹਨਾਂ ਦੇ ਨਾਮ ਵਿੱਚ ਪਾਏ ਗਏ ਨੇ, ਯਾਨੀ ਕਿ ਤੇਰਾਂ ਬੰਦੇ ਨੇ ਇਨ ਟੋਟਲ ਜਿਨ੍ਹਾਂ ਦੇ ਨਾਮ ਉਸ ਐਫ ਆਈ ਆਰ ਦੇ ਵਿੱਚ ਨੇ। ਇਹਨਾਂ ਸਾਰਿਆਂ ਦੇ ਉੱਤੇ ਕਿਸ ਤਰ੍ਹਾਂ ਦੇ ਇਲਜ਼ਾਮ ਨੇ?
ਇਹ ਤਾਂ ਇਲਜ਼ਾਮ ਹੁਣ ਉਹ ਉਹਨਾਂ ਨੂੰ ਤਾਂ ਪਤਾ ਹੋਵੇਗਾ ਨਾ ਸਾਰੀ, ਹੁਣ ਓਪਨਲੀ ਪੂਰਾ ਨਹੀਂ ਉਹਨੇ ਲਿਖਿਆ ਵੀ ਕੀ ਕੀ ਇਲਜ਼ਾਮ ਨੇ। ਉਹਨੇ ਦੱਸਿਆ ਵੀ ਇਹ ਵੀ ਨਾਲ ਇਨਵੋਲਵ ਨੇ।
ਅੱਛਾ, ਪੈਸੇ ਮੰਗਦੇ ਮਤਲਬ
ਜੋ ਵੀ ਉਹ ਤੇ ਹੁਣ ਇਨਵੈਸਟੀਗੇਸ਼ਨ ਸਾਹਮਣੇ ਆਏਗਾ, ਜੋ ਕੁਝ ਵੀ ਆਏਗਾ ਇਨਵੈਸਟੀਗੇਸ਼ਨ ਅਫਸਰ ਜਿਹੜਾ ਵੀ ਲਾਇਆ ਐਫ ਆਈ ਆਰ ਦਰਜ ਹੋ ਚੁੱਕੀ ਹੈ।
ਐਫ I R ਦਰਜ ਹੋ ਚੁੱਕੀ ਹੈ।
ਇਨਵੈਸਟੀਗੇਸ਼ਨ ਦੇ ਵਿੱਚ ਕਿਹਦੇ ਕਿਹਦੇ ਤੇ ਕਿੰਨਾ ਕਿੰਨਾ ਭਾਰ ਪੈਂਦਾ ਜਾਂ ਆਪਾਂ ਕਹਿ ਦਈਏ ਜਾਂ ਕਿਹਦੇ ਕਿਹਦੇ ਤੇ ਕੀ ਕੀ ਦੋਸ਼ ਲੱਗਦੇ ਨੇ, ਉਹ ਇਨਵੈਸਟੀਗੇਸ਼ਨ ਸਾਰਾ ਕੁਝ ਕਲੀਅਰ ਹੋ ਜਾਏਗਾ ਤੇ ਇਹ ਕਲੀਅਰ ਹੋਣਾ ਵੀ ਚਾਹੀਦਾ। ਹੋ ਸਕਦਾ ਕਈ ਵਾਰੀ ਇਹ ਗੱਲਾਂ ਕੋਈ ਝੂਠ ਵੀ ਨਿਕਲਦੀਆਂ, ਕੋਈ ਗੱਲਾਂ ਗਲਤ ਵੀ ਹੋ ਸਕਦੀਆਂ, ਸਾਰੀਆਂ ਗੱਲਾਂ ਨਹੀਂ ਬੰਦਾ ਮਰਨ ਲੱਗਾ, ਕਈ ਵਾਰੀ ਪੰਜ ਸੱਤ ਬੰਦੇ ਉਹ ਨਾਲ ਰੱਖ ਜਾਂਦਾ ਵੀ ਇਹਦੇ ਨਾਲ ਮੇਰਾ ਇਹ ਵੀ ਮੇਰੇ ਨਾਲ ਠੀਕ ਨਹੀਂ ਬੋਲਿਆ, ਵੀ ਮੇਰੇ ਨਾਲ ਹੋ ਨਹੀਂ ਹੋਇਆ, ਕਈ ਵਾਰੀ ਗੱਲ ਏਦਾਂ ਵੀ ਨਾਲ ਲਿਖਾ ਦਿੰਦਾ। ਉਹ ਇਨਵੈਸਟੀਗੇਸ਼ਨ ਸਾਰਾ ਕੁਝ ਕਲੀਅਰ ਹੋਏਗਾ, ਉਹ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਏਗਾ। ਪਰ ਮੈਂ ਕਹਿੰਦਾ ਬਹੁਤ ਮਾੜੀ ਗੱਲ ਹੋਈ, ਨਿਹਾਇਤ ਹੀ ਨਿੰਦਣਯੋਗ ਗੱਲ ਹੋਈ ਹੈ। ਇੱਥੋਂ ਆਪਣੇ ਪੁਲਿਸ ਦਾ ਮਨੋਬਲ ਡਿੱਗਦਾ ਪਿਆ, ਨਾ ਕਿ ਉੱਤਾ ਹੁੰਦਾ।
ਗੋਤਰਾ ਸਾਹਿਬ, ਹੁਣ ਜਲੰਧਰ ਜਲੰਧਰ ਆ ਜਾਂਦੇ ਆ। ਜਲੰਧਰ ਦੇ ਵਿੱਚ ਇੱਕ SHO ਭੂਸ਼ਣ ਕੁਮਾਰ, ਉਸ ਉੱਤੇ ਇਹੋ ਜਿਹੇ ਗੰਦੇ ਇਲਜ਼ਾਮ ਲੱਗੇ ਨੇ ਜੋ ਸ਼ਾਇਦ ਦੱਸਣੇ ਵੀ ਗਵਾਰਾ ਨਹੀਂ। ਚੌਦਾਂ ਸਾਲ ਦੀ ਬੱਚੀ ਦੇ ਨਾਲ ਬਲਾਤਕਾਰ ਕਰਨ ਦੇ ਇਲਜ਼ਾਮ, ਲਗਾਤਾਰ ਉਹਦਾ ਸ਼ੋਸ਼ਣ ਕਰਨ ਦੇ ਇਲਜ਼ਾਮ, ਉਹਦੀ ਮਾਂ ਦਾ ਸ਼ੋਸ਼ਣ ਕਰਨ ਦੇ ਇਲਜ਼ਾਮ, ਐਡੇ ਘਿਨਾਉਣੇ ਇਲਜ਼ਾਮ ਇੱਕ ਉਹ ਵੀ ਪੁਲਿਸ ਦੇ SHO ਦੇ ਉੱਤੇ।
ਜਿੱਦਾਂ ਉਹ ਸਿਆਣੇ ਕਹਿੰਦੇ ਨਾ ਵੀ ਜੇ ਚੰਗੀ ਪੁਲਿਸ ਆ ਗਈ ਤੇ ਵਿੱਚ ਮਾੜੇ ਵੀ ਬੰਦੇ ਹੈਗੇ ਨੇ। ਮੈਂ ਖੁਦ ਵੀਡੀਓ ਸੁਣੀ ਕਿੱਦਾਂ ਉਹ ਬੋਲ ਰਿਹਾ, ਵੀਡੀਓ ਸਾਰਿਆਂ ਨੇ ਸਾਰੇ ਮੀਡੀਆ 'ਚ ਸੁਣੀ ਵੀ ਤੁਸੀਂ ਆ ਜਾਓ ਜੀ, ਤੁਸੀਂ ਇੱਥੇ ਆ ਜਾਓ ਜੀ, ਉੱਥੇ ਆ ਜਾਓ ਜੀ।
ਹੂੰ
ਇਹੋ ਜਿਹੇ ਬੰਦਿਆਂ ਨੇ ਸਾਡੇ ਪੁਲਿਸ ਦਾ ਜਿਹੜਾ ਮਨੋਬਲ ਬਿਲਕੁਲ ਥੱਲੇ ਸੁੱਟਿਆ ਹੋਇਆ ਤੇ ਸਾਡੇ ਸੀਨੀਅਰ ਅਫਸਰਾਂ ਨੇ ਕਸਰ ਵੀ ਕੋਈ ਨਹੀਂ ਛੱਡੀ, ਉਹਨੂੰ ਤੁਰੰਤ ਉਸੇ ਵੇਲੇ ਬਦਲਿਆ ਤੇ ਸ਼ਾਇਦ ਮੇਰੇ ਖਿਆਲ ਐਫ ਆਈ ਆਰ ਵੀ ਦਰਜ ਅੱਜ ਕੱਲ੍ਹ 'ਚ ਹੋ ਜਾਣੀ ਹੈ।
ਹੂੰ ਹੂੰ ਅੱਛਾ, ਅਜੇ ਕੱਲ ਤੱਕ ਸੀ, ਲਾਈਨ ਹਾਜ਼ਰ ਕਰ ਦਿੱਤਾ ਉਹਨੂੰ।
ਹਾਂ, ਹਾਂ, ਨਹੀਂ ਐਫ ਆਈ ਆਰ ਵੀ ਦਰਜ ਦੇ ਆਰਡਰ ਉੱਤੋਂ ਹੋ ਕੇ ਆ ਗਏ, ਸੀ ਐਮ ਉੱਥੋਂ ਆਰਡਰ ਹੋ ਕੇ ਆ ਗਏ ਐਫ ਆਈ ਆਰ ਦੇ, ਮੇਰੇ ਸ਼ਾਇਦ ਸ਼ਾਇਦ ਹੋ ਵੀ ਗਈ ਹੋਏ ਦਰਜ।
ਠੀਕ ਹੈ।
ਪਰ ਇਦਾਂ ਨਾ ਪੁਲਿਸ ਦੀਆਂ ਕੁਝ ਤੇ ਜਾਇਜ਼ ਐਫ ਆਈ ਆਰ ਦਰਜ ਹੁੰਦੀ ਆ, ਕੁਝ ਨਜਾਇਜ਼ ਵੀ ਹੋ ਜਾਂਦੀ ਆ।
ਹੂੰ
ਨਜਾਇਜ਼ ਦੀ ਤੁਸੀਂ ਜਲੰਧਰ ਦੀ ਖਬਰ ਤੁਹਾਨੂੰ ਮੈਂ ਨਜਾਇਜ਼ ਦੀ ਦੱਸਣਾ, ਆਪਣੇ ਨਵਦੀਪ ਸਿੰਘ SHO ਇੱਕ ਨੰਬਰ ਥਾਣੇ ਦੇ ਵਿੱਚ ਲੱਗਾ ਸੀ, ਜਿਹਦੇ ਕਿ ਅਨਆਇਡੈਂਟੀਫਾਈਡ ਡੈੱਡ ਬੋਡੀ ਦਾ ਉਹਦੇ ਤੇ ਪਰਚਾ ਤਿੰਨ ਸੌ ਛੇ ਦਾ, ਜਦ ਕਿ ਨਾ ਡੈੱਡ ਬਾਡੀ ਪਛਾਣੀ ਜਾਂਦੀ, ਨਾ ਕੋਈ ਉਹਦਾ ਚ ਕੁਛ ਹੈਗਾ, ਤੇ ਇੱਕ ਸਿੱਟ ਬਣਾਤੀ ਜਿਹਦਾ ਸਿੱਟ ਦਾ ਕੋਈ ਪਤਾ ਹੀ ਕੋਈ ਨਹੀਂ ਕੀ ਬਣਾਤਾ ਕੀ ਨਹੀਂ। ਜਦੋਂ ਵੀ ਸਾਡੇ ਮਹਿਕਮੇ ਦੀ ਕੋਈ ਗੱਲਬਾਤ ਠੰਡੇ ਬਸਤੇ 'ਚ ਪਾਣੀ ਕਹਿਣਾ ਸਿੱਟ ਬਣਾ ਦਿਓ। ਜੇ ਤੁਸੀਂ ਕਹੋ ਤਾਂ ਮੈਂ ਨਵਦੀਪ ਸਿੰਘ ਨਾਲ ਤੁਹਾਡੀ ਆਨਲਾਈਨ ਗੱਲ ਵੀ ਕਰਾ ਸਕਦਾ ਉਸ ਚੀਜ਼ ਤੇ। ਤੁਸੀਂ ਗੱਲ ਕਰਕੇ ਉਹਨਾਂ ਜੇ ਕੋਈ ਗੱਲ ਪੁੱਛਣੀ ਪੁੱਛ ਵੀ ਸਕਦੇ ਹੋ ਕਿ ਇਹ ਕੀ ਗੱਲ ਹੋਈ ਹੈ। ਅਨਆਇਡੈਂਟੀਫਾਈਡ ਡੈੱਡ ਬੋਡੀ, ਈਵਨ ਕਿ ਡੀਐਨਏ ਵੀ ਨਹੀਂ ਮਿਲਿਆ ਉਸ ਬੰਦੇ ਦਾ, ਤੇ ਉਹ ਬੰਦਾ ਡਿਸਮਿਸ ਕਰਕੇ ਅੱਜ ਸੜਕਾਂ ਤੇ ਤੁਰਿਆ ਫਿਰਦਾ। ਕੰਮ ਕਰਨ ਵਾਲੇ ਬੰਦਿਆਂ ਨੂੰ ਤੁਸੀਂ ਸੜਕਾਂ ਦੇ ਘਰਾਂ 'ਚ ਬਿਠਾਤੇ, ਜਿਹੜੇ ਨਹੀਂ ਕੰਮ ਕਰਨ ਵਾਲੇ ਉਹ SHO ਲਾਤੇ। ਉਹ SHO ਦਾ ਰਿਜ਼ਲਟ ਤੁਹਾਡੇ ਸਾਹਮਣੇ ਆ ਹੀ ਰਿਹਾ ਕੀ ਹੋ ਰਿਹਾ। ਜਲੂਸ ਕੱਢ ਰਹੇ ਮਹਿਕਮੇ ਦਾ ਜਲੂਸ ਕਿੰਨਾ ਵੱਡਾ। ਇਹ ਕਿੱਡੇ ਵਧੀਆ ਅਫਸਰ ਲੱਗੇ ਹੋਣ, ਐਸਐਸਪੀ ਵਧੀਆ ਲੱਗਾ ਹੈ, ਕਮਿਸ਼ਨਰ ਸਾਹਿਬ ਸਾਡੇ ਵਧੀਆ ਲੱਗੇ ਹੋਣ, ਤੇ ਮਨੋਬਲ ਤੇ ਡਿੱਗਦਾ ਸਾਡੇ ਸੀਨੀਅਰ ਅਫਸਰਾਂ ਦਾ ਸਭ ਤੋਂ ਪਹਿਲਾਂ, ਕਿਉਂਕਿ ਆਫਟਰ ਆਲ ਉਹ ਕਿਹੜਾ ਵਿੱਚ ਵੜ ਕੇ ਅਫਸਰਾਂ ਨੇ ਦੇਖਿਆ ਹੁੰਦਾ ਵੀ ਆਹ ਬੰਦਾ ਠੀਕ ਹੈ ਜਾਂ ਗਲਤ ਹੈ। ਉਹ ਠੀਕ ਗਲਤ ਦਾ ਰਿਜ਼ਲਟ ਇਹ ਤੁਹਾਡੇ ਸਾਹਮਣੇ ਆ ਗਿਆ। ਦੇਖੋ ਕਿੰਨੀ ਕਿੰਨੀ ਮਾੜੀ ਹਰਕਤ, ਕੀ ਬੰਦਾ ਉੱਥੇ ਸੋਚੂਗਾ ਕਿ ਪੁਲਿਸ ਕਿੱਦਾਂ ਦੀ। ਕੱਲ ਨੂੰ ਉਹ ਜਿਹੜੇ ਉਹਨੇ ਉਸ ਬੰਦੇ ਨੇ ਗੱਲ ਕੀਤੀ, ਉਹਨੇ ਇਹ ਨਹੀਂ ਸੋਚਿਆ ਕਿ ਮੇਰੇ ਵੀ ਪਿੱਛੇ ਬੱਚੇ ਹੈਗੇ, ਦੇਖਦੇ ਹੋਣਗੇ। ਜੇ ਹੁਣ ਉਹਦੇ ਬੱਚੇ ਦੇਖਣਗੇ ਤੇ ਉਹਦਾ ਕਿੱਡਾ ਕੁ ਸਤਿਕਾਰ ਕਰਨਗੇ ਉਸ ਬੰਦੇ ਦਾ, ਉਹਦੀ ਕੋਈ ਫੈਮਿਲੀ, ਕੋਈ ਮਾਂ, ਭੈਣ, ਭਰਾ ਜਿੰਨੇ ਦੇਖਦੇ ਹੋਣਗੇ, ਉਹ ਕਿੱਡਾ ਕੁ ਸਤਿਕਾਰਯੋਗ ਬੰਦਾ ਰਹਿ ਜਾਏਗਾ। ਮੈਂ ਇਹਨਾਂ ਸਾਰੀਆਂ ਗੱਲਾਂ ਦੇ ਬਹੁਤ ਘਿਨਾਉਣੀ ਗੱਲ ਉਹਨੇ ਕੀਤੀ ਜਿਹੜੀ ਕੀਤੀ ਹੈ, ਤੇ ਉਹਦਾ ਰਿਜ਼ਲਟ ਨਾਲ ਹੀ ਤੁਹਾਨੂੰ ਮਿਲ ਹੀ ਜਾ, ਤੁਹਾਡੇ ਸਾਹਮਣੇ ਹੀ ਤੁਹਾਨੂੰ ਮਿਲ ਜਾਣਾ ਰਿਜ਼ਲਟ, ਐਫ ਆਈ ਆਰ ਵੀ ਦਰਜ ਹੋ ਜਾਣੀ।
ਗੋਤਰਾ ਸਾਹਿਬ, ਸੁਣਨ ਨੂੰ ਆਇਆ ਸੀ ਕਹਿੰਦੇ ਕਿ ਉਸ ਉੱਤੇ ਪਹਿਲਾਂ ਵੀ ਇਦਾਂ ਦੇ ਬੜੇ ਇਲਜ਼ਾਮ ਹੈਗੇ ਆ। ਤੁਸੀਂ ਤਾਂ ਹਿੱਸਾ ਰਹੇ ਹੋ ਪੁਲਿਸ ਦਾ, ਤੁਸੀਂ ਕਦੀ ਐ ਸੁਣਿਆ ਸੀ ਕਿ ਉਹਦੇ ਤੇ ਇਦਾਂ ਦੇ ਸੰਗੀਨ ਇਲਜ਼ਾਮ ਨੇ?
ਨਹੀਂ, ਮੈਂ ਅਸਲ 'ਚ ਮੇਰੇ ਨਾਲ ਕਦੇ ਡਿਊਟੀ ਰਹੀ ਨਹੀਂ, ਨਾ ਮੈਨੂੰ ਕਿਤੇ ਮਿਲਿਆ। ਮੈਂ ਕੱਲ ਹੀ ਦੇਖਿਆ ਉਹਨੂੰ।
ਓਕੇ।
ਹਾਂ, ਤੇ ਮੈਨੂੰ ਜ਼ਿਆਦਾ ਨਹੀਂ ਕੋਈ ਪਤਾ ਲੱਗਾ ਇਹਦੇ ਬਾਰੇ, ਨਾ ਹੀ ਮੈਂ ਪੁੱਛਿਆ ਕਿਤੇ, ਕਿਉਂਕਿ ਮੇਰਾ ਜਦੋਂ ਬੰਦਾ ਉਸ ਇੱਕ ਬੰਦੇ ਦਾ ਧਿਆਨ ਜਿਹਦੇ ਨਾਲ ਕਿਤੇ ਡਿਊਟੀ ਰਹੀ ਹੋਵੇ ਤੇ ਪਤਾ ਹੁੰਦਾ। ਮੈਂ ਤੇ ਕੱਲ ਹੀ ਦੇਖਿਆ ਵੀਡੀਓ ਜਦੋਂ ਉਹਦੀ ਮੈਂ ਚੱਲ ਰਹੀ ਦੇਖੀ, ਮੈਂ ਕਿਹਾ ਯਾਰ ਬੜੀ ਮਾੜੀ ਗੱਲ ਹੈ, ਬੜੀ ਮਾੜੀ ਹਰਕਤ ਕੀਤੀ, ਮੈਂ ਕਹਿ ਰਿਹਾ ਇੱਥੇ। ਤੇ ਜੇ ਉਹ ਬੰਦਾ ਇਹੋ ਜਿਹੀ ਗੱਲ ਫੋਨ ਤੇ ਕਰਦਾ, ਹੋ ਸਕਦਾ ਉਹਦੀਆਂ ਹੁਣ ਵੀ ਗੱਲਾਂ ਇਹੋ ਜਿਹੀਆਂ, ਕੋਈ ਵੱਡੀ ਗੱਲ ਨਹੀਂ ਕੋਈ।
ਗੋਤਰਾ ਸਾਹਿਬ, ਹੈਰਾਨੀ ਇਸ ਗੱਲ ਦੀ ਵੀ ਹੈ ਕਿ ਉਹ ਬੱਚੀ ਨੂੰ ਉਹਦੀ ਮਾਂ ਨੂੰ ਇੱਕ ਕਮਰੇ 'ਚ ਲੈ ਕੇ ਜਾਂਦਾ। ਮੈਂ ਆਰਟੀਕਲਸ ਪੜ੍ਹਦਾ ਸੀ, ਕਹਿੰਦੇ ਕਿ ਉਹਨੇ ਆਪਣੇ ਥਾਣੇ ਦੇ ਵਿੱਚ ਅਯਾਸ਼ੀ ਦਾ ਇੱਕ ਅੱਡਾ ਬਣਾ ਰੱਖਿਆ ਹੈ, ਸਾਈਡ ਦੇ ਉੱਤੇ ਇੱਕ ਛੋਟਾ ਜਿਹਾ ਕਮਰਾ ਹੈ ਜਿੱਥੇ ਉਹਨੇ ਪ੍ਰੋਪਰ ਸਿਕਿਉਰਿਟੀ ਰੱਖੀ ਹੈ ਕਿ ਕੋਈ ਅੰਦਰ ਨਹੀਂ ਆ ਸਕਦਾ। ਅੰਦਰ ਲਿਜਾ ਕੇ ਤੇ ਚੌਦਾਂ ਸਾਲ ਦੀ ਬੱਚੀ ਨੂੰ ਉਹਦੀ ਮਾਂ ਦੇ ਸਾਹਮਣੇ ਕਹਿੰਦਾ ਕਿ ਆਪਣੇ ਕੱਪੜੇ ਲਾਹ ਤੇ ਮੈਂ ਤੇਰਾ ਮੈਡੀਕਲ ਕਰਦਾ ਪਹਿਲਾਂ। ਇਹ ਕੋਈ ਗੱਲ ਹੈ ਕਰਨ ਵਾਲੀ?
ਮੈਂ ਉਹੋ ਜਿਹੀ ਗੱਲ ਕਰਦਾ ਵੀ ਹੁਣ ਮੈਂ ਉੱਥੇ ਮੌਕੇ ਤੇ ਹਾਜ਼ਰ ਤਾਂ ਨਹੀਂ ਇਹਨਾਂ ਗੱਲਾਂ ਵਾਸਤੇ। ਇਹ ਗੱਲਾਂ ਆਪਾਂ ਸੁਣੀਏ, ਕਹਿਣ ਕਿਹਾ ਜਾਂ ਹੋਇਆ ਜਾਂ ਨਹੀਂ, ਹਾਂ, ਰਿਪੋਰਟ ਦੇ ਹਾਂ ਉਸ ਮੁਤਾਬਕ ਜੇ ਉਹਨੇ ਗੱਲ ਕੀਤੀ ਤੇ ਮੈਂ ਤਾਂ ਅੱਗੇ ਕਹਿਣਾ ਵੀ ਉਹਦਾ ਰਿਜ਼ਲਟ ਉਹਨੂੰ ਮਿਲ ਰਿਹਾ ਹੁਣ, ਐਫ ਆਈ ਆਰ ਦਰਜ ਹੋਣੀ ਇਸੇ ਚੀਜ਼ ਦੀ ਹੋਣੀ ਹੈ।
ਰਿਪੋਰਟਸ ਦੇ ਹਵਾਲੇ ਨਾਲ ਕਹਿੰਦਾ ਬਿਲਕੁਲ।
ਇਹੋ ਜਿਹੀਆਂ ਮਾੜੀਆਂ ਘਿਨਾਉਣੀਆਂ ਹਰਕਤਾਂ ਕਰਨ ਦੀਆਂ ਉਹਦਾ ਰਿਜ਼ਲਟ ਉਹਨੂੰ ਮਿਲ ਜਾਣਾ, ਠੀਕ ਹੈ ਨਾ। ਪਰ ਮਾੜੀ ਗੱਲ ਉਸ ਬੰਦੇ ਵਾਸਤੇ ਇੱਕ ਮਤਲਬ ਆਪਾਂ ਕਹਿ ਦਈਏ ਕੋਈ ਯੰਗ ਬੱਚਾ ਜਾਂ ਨਵਾਂ ਰਿਕਰੂਟ ਜਾਂ ਆਪਾਂ ਨਵਾਂ ਸਿਪਾਹੀ ਸਾਡਾ ਕਰ ਜੇ ਕੋਈ ਇਹੋ ਜਿਹੀ ਹਰਕਤ ਤੇ ਆਪਾਂ ਕਹੀਏ ਯਾਰ ਉਹਨੇ ਗਲਤੀ ਕਰ ਲਈ, ਪਰ ਇਹਨੂੰ ਕਿਹੜੀ ਚੀਜ਼ ਦਾ ਨਹੀਂ ਪਤਾ, ਆਪਣਾ ਥਾਣੇਦਾਰ ਇੰਸਪੈਕਟਰ ਰੈਂਕ ਦਾ ਹੈ ਤੇ ਉਹਨੇ ਇਹੋ ਜਿਹੀ ਹਰਕਤ ਕੀਤੀ, ਉਹਦੇ ਵਾਸਤੇ ਉਹਨੂੰ ਹੋਰ ਕੀ ਚਾਹੀਦਾ ਵੀ ਕੀ ਆਪਾਂ ਪ੍ਰੂਵ ਕਰਨਾ ਇਹਦੇ ਵਾਸਤੇ।
ਬੜੀ ਮਾੜੀ ਹਰਕਤ ਹੈ। ਉਹ ਅਫਸਰਾਂ ਨੇ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਲਿਆਈ ਦੇਣਾ।
ਵੈਸੇ ਭੂਤਰਾ ਸਾਹਿਬ, ਮੇਰਾ ਇੱਕ ਸਵਾਲ ਹੈ ਕਿ ਕੀ ਇਹਦੇ ਉੱਤੇ ਐਕਸ਼ਨ ਹੋਣ ਨੂੰ ਕੁਝ ਦੇਰ ਨਹੀਂ ਹੋ ਗਈ? ਵੈਸੇ ਪਹਿਲਾਂ ਲਾਈਨ ਹਾਜ਼ਰ ਕਰ ਦਿੱਤਾ ਉਹਨੂੰ, ਉਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਹੈ, ਪਰ ਪ੍ਰੋਸੀਜਰ ਕੀ ਕਹਿੰਦਾ? ਜੇ ਸੰਗੀਨ ਇਲਜ਼ਾਮ ਨੇ ਤੇ ਤੁਰੰਤ ਉੱਤੇ ਐਫ ਆਈ ਆਰ ਨਹੀਂ ਹੋ ਸਕਦੀ? ਕੋਈ ਪ੍ਰੋਸੀਜਰ ਇਦਾਂ ਦਾ ਨਹੀਂ ਹੈਗਾ?
ਨਹੀਂ, ਇਨਕੁਆਰੀ ਕਰਕੇ ਹੀ ਹੋਣੀ ਨਾ। ਇੱਕ ਜਦੋਂ ਉਹਨਾਂ ਨੇ ਆਪਾਂ ਉਹ ਕਿਤੇ ਵੀ ਨਹੀਂ ਗਿਆ, ਜੋ ਮੀਡੀਆ 'ਚ ਖਬਰ ਅਫਸਰਾਂ ਨੇ ਸੁਣੀ, ਉਸੇ ਉਹਨਾਂ ਨੇ ਉਸੇ ਵੇਲੇ ਲਾਈਨ ਹਾਜ਼ਰ ਕਰ ਦਿੱਤਾ।
ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਉਹਦੀ ਪ੍ਰੋਸੀਡਿੰਗ ਸ਼ੁਰੂ ਹੋਈ, ਉਹਦੀ ਜੋ ਇਨਕੁਆਰੀ ਸ਼ੁਰੂ ਹੋਈ ਅੰਦਰ ਖਾਤੇ, ਜਿਹੜਾ ਸਾਡੇ ਪੁਲਿਸ ਦੀ ਸੀਕਰੇਟ ਇਨਕੁਆਰੀ ਸ਼ੁਰੂ ਹੋਈ, ਸੀਕਰੇਟ ਇਨਕੁਆਰੀ ਦੇ ਵਿੱਚ ਉਹਨਾਂ ਨੇ ਉਹਨੂੰ ਦੋਸ਼ੀ ਪਾਇਆ। ਦੋਸ਼ੀ ਪਾਉਣ ਤੋਂ ਬਾਅਦ ਸੀਐਮ ਹਾਊਸ ਤੋਂ ਵੀ ਲਿਖ ਕੇ ਚਿੱਠੀ ਆ ਗਈ ਵੀ ਇਹਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਜਾਵੇ। ਨੈਚੁਰਲ ਗੱਲ ਵੀ ਐਫ ਆਈ ਆਰ ਦਰਜ ਮੇਰੇ ਹਿਸਾਬ ਨਾਲ ਹੋ ਗਈ ਹੋਣੀ, ਨਹੀਂ ਤਾਂ ਹੋ ਜਾਂਦੀ, ਥੋੜੀ ਦੇਰ ਤੱਕ ਹੋ ਜਾਂਦੀ।
ਜੀ ਜੀ।
ਤੇ ਜਿਹਦਾ ਰਿਜ਼ਲਟ ਤੇ ਮਾੜਾ ਹੀ ਹੈ ਨਾ।
ਪਰ ਹੁਣ ਤੁਸੀਂ, ਚਲੋ ਮੈਂ ਕਨਕਲੂਡ ਕਰਦਾ ਸਾਰੀ ਗੱਲ ਨੂੰ। ਹੁਣ ਤੁਸੀਂ ਜਦੋਂ ਆਪ ਪੁਲਿਸ ਦੀ ਨੌਕਰੀ ਤੋਂ ਬਾਹਰ ਹੋ, ਤੁਸੀਂ ਜਦੋਂ ਹੁਣ ਇਹਨਾਂ ਚੀਜ਼ਾਂ ਨੂੰ ਦੇਖਦੇ ਹੋ, ਤੁਹਾਨੂੰ ਐ ਨਹੀਂ ਲੱਗਦਾ ਕਿ ਕੀ ਕੀ ਕਰ ਰਹੀ ਹੈ punjab police, ਇਹ ਕੀ ਕੁਝ ਹੋ ਰਿਹਾ?
ਮੈਂ ਤੇ ਅੱਗੇ ਗੱਲ ਇਹ ਗੱਲ ਤੁਹਾਨੂੰ ਮੈਂ ਪਹਿਲਾਂ ਕਹਿਣਾ ਵੀ ਪੰਜਾਬ ਦੀ ਪੁਲਿਸ ਜੋ ਚਿੱਟੇ ਨੂੰ ਫੜਨ ਦੀ ਬਜਾਏ ਚਿੱਟਾ ਅਸੀਂ ਖਤਮ ਕਰਨ ਵਾਸਤੇ ਫੜੇ ਆ ਤੇ ਹੋਰ ਪਾਸੇ ਨੂੰ ਤੁਰ ਪਈ ਹੈ। ਸੋ ਅਸੀਂ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਹੈ ਕਿ ਜਵਾਨੀ ਨੂੰ ਆਪਾਂ ਰੋਲਣਾ ਹੈ? ਹੁਣ ਤੁਸੀਂ ਦੇਖੋ ਵੀ ਜਵਾਨੀ ਬਚਾਉਣ ਵਾਸਤੇ ਅਸੀਂ ਚਿੱਟਾ ਬੰਦ ਕਰਨ ਵਾਲੇ ਪਾਸੇ ਆ, ਇੱਕ ਪਾਸੇ ਆ ਜਵਾਨੀ ਰੋਲਣ ਵਾਲੀ ਹੈ। ਜਿਸ ਬੱਚੀ ਨਾਲ ਇਹ ਕੀਤਾ, ਬੱਚੀ ਦਾ ਵੀ ਕੀ ਕਿੰਨਾ ਉਹ ਉਹਦਾ ਸ਼ੋਸ਼ਣ ਹੀ ਹੋ ਗਿਆ ਇੱਕ ਹਿਸਾਬ ਦਾ। ਉਹ ਕੱਲ ਨੂੰ ਬਾਹਰ ਨਿਕਲੇਗੀ, ਕੀ ਜਨਤਾ ਉਹਦੇ ਵੱਲ ਮੁੜ ਮੁੜ ਕੇ ਦੇਖੇਗੀ? ਨਹੀਂ ਯਾਰ, ਇਹੋ ਕੁੜੀ ਸੀ, ਇਹੋ ਕੁੜੀ ਸੀ। ਇਹ ਚੀਜ਼ਾਂ ਦਾ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਪੁਲਿਸ ਨੂੰ, ਇਹਨਾਂ ਚੀਜ਼ਾਂ ਤੋਂ ਥੋੜਾ ਜਿਹਾ ਦੂਰ ਰਹੋ, ਬਚੋ। ਪੁਲਿਸ ਦਾ ਮਨੋਬਲ ਥੱਲੇ ਨਾ ਸੁੱਟੋ। ਪੁਲਿਸ ਦਾ ਜਿਹੜਾ ਸਤਿਕਾਰ ਲੋਕੀ ਕਰਦੇ ਸੀ, ਉਹਨੂੰ ਆਪਾਂ ਦੁਬਾਰਾ ਬਹਾਲ ਕਰਨਾ ਹੈ। ਆਪਾਂ ਉਹਨੂੰ ਥੱਲੇ ਨਹੀਂ ਸੁੱਟਣਾ ਕਿ ਪੁਲਿਸ ਨੂੰ ਲੋਕੀ ਦੇਖ ਕੇ ਗਾਲਾਂ ਕੱਢਣ, ਲੋਕੀ ਪੁਲਿਸ ਨੂੰ ਦੇਖ ਕੇ ਸਤਿਕਾਰ ਕਰਨ। ਮੈਂ ਇਹ ਬੇਨਤੀ ਕਰਦਾ ਵਾਰ-ਵਾਰ, ਜੋ ਵੀ ਮੇਰੇ ਅਫਸਰ ਵੀ ਸੁਣਦੇ ਨੇ ਉਹਨਾਂ ਨੂੰ ਵੀ ਬੇਨਤੀ ਕਰਦਾ, ਡੀਜੀਪੀ ਸਾਹਿਬ ਨੂੰ ਵੀ ਬੇਨਤੀ ਕਰਦਾ, ਜਿੰਨੇ ਵੀ ਐਸਐਸਪੀ ਮੇਰੇ ਸੁਣਦੇ ਹੋਣ ਬਾਅਦ ਇੱਕ ਮੀਟਿੰਗ ਕਰਨ ਸਾਰੇ SHO ਨੂੰ ਬੁਲਾ ਕੇ ਕਿ ਤੁਹਾਡੇ ਖਿਲਾਫ ਜੇ ਕੋਈ ਇਹੋ ਜਿਹੀ ਕੰਪਲੇਂਟ ਆਉਂਦੀ ਹੈ, ਸਖਤ ਕਾਰਵਾਈ ਕੀਤੀ ਜਾਵੇ ਤੁਰੰਤ, ਕੋਈ ਉਹਦੇ ਵਾਸਤੇ ਵੇਟ ਕਰਨ ਦੀ ਲੋੜ ਨਹੀਂ। ਇਹਨਾਂ ਚੀਜ਼ਾਂ ਵੱਲ ਖਾਸ ਕਰਕੇ ਧਿਆਨ ਦੇਣਾ ਚਾਹੀਦਾ, ਨਾ ਕਿ ਜਦੋਂ ਕੋਈ ਕੰਪਲੇਂਟ ਆਏ ਉਦੋਂ ਹੀ ਕੰਮ ਕੀਤਾ ਜਾਵੇ।
ਠੀਕ, ਬਿਲਕੁਲ। ਇਹ ਸਿਚੁਏਸ਼ਨ ਪਰ ਸਵਾਲ ਇਹੀ ਖੜਦਾ ਹੈ ਕਿ ਪੁਲਿਸ ਦੇ ਵਿੱਚ ਕੀ ਕੁਝ ਵਾਪਰਦਾ ਪਿਆ, ਪ੍ਰਸ਼ਾਸਨ ਦੇ ਵਿੱਚ ਕੀ ਕੁਝ ਵਾਪਰਦਾ ਪਿਆ ਔਰ ਇਹ ਕਦ ਤੱਕ ਹੱਲ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਉਦ ਤੱਕ ਲਈ ਬਣੇ ਰਹੋ one india punjabi.